ਨਮਸਕਾਰ, Sach Kahoon Punjabi ਨਿਊਜ਼ ਬੁਲੇਟਿਨ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਜਾਪਾਨ ਦੇ ਭੂਚਾਲ ਦੇ ਨਾਲ ਹੁਣ ਤੱਕ 48 ਲੋਕਾਂ ਦੀ ਮੌਤ, 1400 ਲੋਕ ਬੁਲੇਟ ਟ੍ਰੇਨ ਵਿੱਚ ਫਸੇ, 200 ਇਮਾਰਤਾਂ ਸੜੀਆਂ। ਇਸ਼ਿਕਾਵਾ ਵਿੱਚ ਇੱਕ ਹੋਰ ਭੂਚਾਲ ਦੀ ਦਿੱਤੀ ਗਈ ਚੇਤਾਵਨੀ। ਭੂਚਾਲ ਪ੍ਰਭਾਵਿਤ ਇਲਾਕਿਆਂ ਵਿੱਚ ਲੋਕਾਂ ਦੀ ਸਹਾਇਤਾ ਕਰਨ ਦੇ ਲਈ ਜਾਪਾਨ ਦੀ ਸੈਲਫ ਡਿਫੈਂਸ ਫੋਰਸ SDF ਨੇ 10,000 ਕਰਮਚਾਰੀ ਕੀਤੇ ਤੈਨਾਤ। ਪੀਐਮ ਆਫਿਸ ਜਾ ਰਹੇ ਕਾਂਗਰਸੀਆਂ ਦੀ ਪੁਲਿਸ ਨਾਲ ਝੜਪ, ਰਸਤੇ ਵਿੱਚ ਪੰਜ ਬੈਰੀਕੇਡਾਂ ਵਿੱਚੋਂ ਇੱਕ ਤੋੜੀ। IIT BHU gangrape case ਵਿੱਚ ਘਿਰਾਵ ਕਰਨ ਜਾ ਰਹੇ ਸਨ ਕਾਰਕੁਨ। ਪੁਲਿਸ ਨੇ ਕਰੀਬ 200 ਮੀਟਰ ਪਹਿਲਾਂ ਗੁੜਗਾਵਾਂ ਚੌਰਾਹਾ ਦੇ ਕੋਲ ਰੋਕਿਆ। ਇਸ ਦੇ ਬਾਅਦ ਕਾਂਗਰਸ ਆਗੂ ਸੜਕ ਤੇ ਹੀ ਬੈਠ ਗਏ। ਪੁਲਿਸ ਦੇ ਅਫਸਰਾਂ ਦੇ ਨਾਲ ਕਾਂਗਰਸ ਪਦਾਧਿਕਾਰੀਆਂ ਦੀ ਤਿੱਖੀ ਹੋਈ ਨੋਕਝੋਕ। ਟਰੱਕ ਡਰਾਈਵਰਾਂ ਦੀ ਹੜਤਾਲ ਦੇ ਨਾਲ ਪੈਟਰੋਲ ਡੀਜ਼ਲ ਦੀ ਦੇਸ਼ ਭਰ ਵਿੱਚ ਕਿੱਲਤ, ਫਲ ਸਬਜ਼ੀਆਂ ਹੋਈਆਂ ਮਹਿੰਗੀਆਂ। ਹਿੱਟ ਐਂਡ ਰਨ ਕਾਨੂੰਨ ਵਿੱਚ ਸਜ਼ਾ ਜੁਰਮਾਨੇ ਦਾ ਦਿਖਾਈ ਦੇ ਰਿਹਾ ਜ਼ਬਰਦਸਤ ਵਿਰੋਧ। ਰਾਜਸਥਾਨ, ਐਮਪੀ ਸਮੇਤ 10 ਸੂਬਿਆਂ ਵਿੱਚ ਦਿਖਾਈ ਦੇ ਰਿਹਾ ਜ਼ਿਆਦਾ ਅਸਰ। ਆਲ ਇੰਡੀਆ ਟਰਾਂਸਪੋਰਟ ਕਾਂਗਰਸ ਦੇ ਪ੍ਰਧਾਨ ਅੰਮ੍ਰਿਤਪਾਲ ਮੈਦਾਨ ਨੇ ਕਿਹਾ, ਅਜੇ ਟਰਾਂਸਪੋਰਟਰਸ ਨੇ ਹੜਤਾਲ ਦੀ ਘੋਸ਼ਣਾ ਨਹੀਂ ਕੀਤੀ। ਇਸ ਤੇ ਫੈਸਲਾ ਮੰਗਲਵਾਰ ਨੂੰ ਦਿੱਲੀ ਵਿੱਚ ਹੋਣ ਵਾਲੀ ਬੈਠਕ ਦੇ ਵਿੱਚ ਹੋਵੇਗਾ। ਹਰਿਆਣਾ ਦੇ ਪੈਟਰੋਲ ਪੰਪਾਂ ਤੇ 7 ਦਿਨ ਦਾ ਪੈਟਰੋਲ ਡੀਜ਼ਲ ਬਚਿਆ, ਸਪਲਾਈ ਹੋਈ ਅੱਧੀ। ਕਰਨਾਲ ਵਿੱਚ ਤੇਲ ਦੇ ਲਈ ਲੋਕਾਂ ਦੀ ਲੱਗੀਆਂ ਲਾਈਨਾਂ। ਦੱਸ ਦਈਏ ਕਿ ਸੂਬੇ ਵਿੱਚ ਕੁੱਲ 3800 ਹਨ ਪੈਟਰੋਲ ਪੰਪ। ਇਹਨਾਂ ਪੰਪਾਂ ਤੇ 2 ਕਰੋੜ 96 ਲੱਖ ਲੀਟਰ ਡੀਜ਼ਲ ਅਤੇ ਪੈਟਰੋਲ ਦੀ ਸਪਲਾਈ ਕੀਤੀ ਜਾਂਦੀ ਹੈ, ਲੇਕਿਨ ਹੜਤਾਲ ਦੇ ਚਲਦੇ ਸਪਲਾਈ ਵਿੱਚ 50% ਦੀ ਕਮੀ ਆਈ। ਹਰਿਆਣਾ ਵਿੱਚ ਨਵੇਂ ਸਾਲ ਵਿੱਚ ਬਿਊਰੋਕ੍ਰੇਸੀ ਵਿੱਚ ਵੱਡੇ ਬਦਲਾਅ ਸ਼ੁਰੂ ਹੋ ਗਏ ਹਨ। ਸੋਮਵਾਰ ਨੂੰ ਪਹਿਲੀ ਲਿਸਟ ਕੀਤੀ ਗਈ ਸੀ ਜਾਰੀ। ਇਸ ਲਿਸਟ ਵਿੱਚ 18 ਸੀਨੀਅਰ IAS ਦੀ ਜ਼ਿੰਮੇਵਾਰੀ ਵਿੱਚ ਬਦਲਾਅ ਕੀਤਾ ਗਿਆ। ਹੁਣ ਸੈਕੰਡ ਅਤੇ ਥਰਡ ਲਿਸਟ ਆਉਣੀ ਹੈ ਬਾਕੀ। ਸੈਕੰਡ ਲਿਸਟ ਵਿੱਚ ਹਿਸਾਰ ਦੇ ਆਦਮਪੁਰ ਤੋਂ ਭਾਜਪਾ ਵਿਧਾਇਕ ਭਵਿਆ ਬਿਸ਼ਨੋਈ ਦੀ IAS ਪਤਨੀ ਪਰੀ ਬਿਸ਼ਨੋਈ ਦਾ ਨਾਮ ਵੀ ਹੈ ਸ਼ਾਮਿਲ। ਇਸ ਦੇ ਨਾਲ ਹੀ ਹਿਸਾਰ ਰੇਂਜ ਦੇ ADGP ਆ ਸਕਦੇ ਹਨ ਚੰਡੀਗੜ੍ਹ। ਮੂਸੇਵਾਲਾ ਮਰਡਰ ਦਾ ਮਾਸਟਰਮਾਈਂਡ ਗੋਲਡੀ ਬਰਾੜ ਅੱਤਵਾਦੀ ਘੋਸ਼ਿਤ। ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਹੈ ਰਾਈਟ ਹੈਂਡ। ਖਾਲਿਸਤਾਨੀ ਅੱਤਵਾਦੀ ਸੰਗਠਨ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਵੀ ਹਨ ਇਸ ਦੇ ਕਨੈਕਸ਼ਨ। ਦੱਸ ਦਈਏ ਕਿ ਗੋਲਡੀ ਬਰਾੜ ਪੰਜਾਬ ਵਿੱਚ ਟਾਰਗੇਟ ਕਿਲਿੰਗ, ਐਕਸਟੋਰਸ਼ਨ ਦੇ ਨਾਲ ਨਾਲ ਬਾਰਡਰ ਪਾਰ ਤੋਂ ਹਥਿਆਰਾਂ ਅਤੇ ਡਰੱਗ ਦੀ ਸਮਗਲਿੰਗ ਵਿੱਚ ਹੈ ਸ਼ਾਮਿਲ। ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਦੇ ਨਾਲ ਪਹਿਲਾਂ UAPA ਦੇ ਤਹਿਤ ਹੋ ਚੁੱਕੇ ਨੇ ਕਈ ਕੇਸ ਦਰਜ। ਹਿੱਟ ਐਂਡ ਰਨ ਕੇਸ ਮਾਮਲੇ ਵਿੱਚ ਟਰੱਕ ਯੂਨੀਅਨ ਦੀ ਹੜਤਾਲ ਦਾ ਪੰਜਾਬ ਵਿੱਚ ਦਿਖਾਈ ਦੇ ਰਿਹਾ ਜ਼ਬਰਦਸਤ ਅਸਰ। ਹੜਤਾਲ ਦੇ ਬਾਅਦ ਅੱਜ ਪੰਜਾਬ ਦੇ 30% ਪੈਟਰੋਲ ਪੰਪ ਹੋਏ ਡਰਾਈ। ਅਫਰਾ ਤਫਰੀ ਵਿੱਚ ਲੋਕ ਦੇਖੋ ਦੇਖ ਭਾਰੀ ਗਿਣਤੀ ਵਿੱਚ ਪੈਟਰੋਲ ਪੰਪ ਪਹੁੰਚ ਭਰਵਾ ਰਹੇ ਵੱਡੇ ਵੱਡੇ ਖਾਲੀ ਟੈਂਕ। ਪੈਟਰੋਲ ਪੰਪ ਐਸੋਸੀਏਸ਼ਨ ਦੇ ਪ੍ਰਧਾਨ ਮੁਤਾਬਿਕ ਹੜਤਾਲ ਰਹੀ ਜਾਰੀ ਤਾਂ ਹਾਲਾਤ ਹੋਣਗੇ ਬਦ ਤੋਂ ਬਦਤਰ। ਚੰਡੀਗੜ੍ਹ ਦੇ ਕਈ ਪੈਟਰੋਲ ਪੰਪਾਂ ਤੇ ਡੀਜ਼ਲ ਪੈਟਰੋਲ ਹੋਇਆ ਖਤਮ। ਤੇਲ ਭਰਵਾਉਣ ਦੇ ਲਈ ਪੈਟਰੋਲ ਪੰਪਾਂ ਤੇ ਲੋਕਾਂ ਦੀਆਂ ਲੱਗੀਆਂ ਲੰਬੀਆਂ ਲੰਬੀਆਂ ਲਾਈਨਾਂ। ਸ਼ਾਮ ਤੱਕ ਦਾ ਸਟਾਕ ਬਚਿਆ ਹੈ। ਲੋਕਾਂ ਨੂੰ ਆ ਰਹੀ ਵੱਡੀ ਸਮੱਸਿਆ। ਹਿੱਟ ਐਂਡ ਰਨ ਕਾਨੂੰਨ ਦੇ ਖਿਲਾਫ ਟਰੱਕ ਡਰਾਈਵਰ ਹੜਤਾਲ ਤੇ ਚਲੇ ਗਏ ਹਨ। ਅੱਜ ਉਹਨਾਂ ਦੀ ਹੜਤਾਲ ਦਾ ਦੂਜਾ ਦਿਨ ਹੈ। ਅਜਿਹੇ ਵਿੱਚ ਸ਼ਹਿਰਾਂ ਦੇ ਅੰਦਰ ਪੈਟਰੋਲ, ਡੀਜ਼ਲ ਸਮੇਤ ਫਲ ਅਤੇ ਸਬਜ਼ੀਆਂ ਦੀ ਸਪਲਾਈ ਤੇ ਵੀ ਦਿਖਾਈ ਦੇ ਰਿਹਾ ਗੂੜ੍ਹਾ ਅਸਰ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤਮਿਲਨਾਡੂ ਦੇ ਤਿਰੂਚਿਰਾਪੱਲੀ ਇੰਟਰਨੈਸ਼ਨਲ ਏਅਰਪੋਰਟ ਦੀ ਨਵੀਂ ਟਰਮੀਨਲ ਬਿਲਡਿੰਗ ਦਾ ਕੀਤਾ ਉਦਘਾਟਨ। ਇਸ ਨੂੰ 1100 ਕਰੋੜ ਰੁਪਏ ਦੇ ਨਾਲ ਬਣਾਇਆ ਗਿਆ। ਪੀਐਮ ਇਸ ਤੋਂ ਇਲਾਵਾ ਰੇਲ, ਸੜਕ, ਤੇਲ ਅਤੇ ਗੈਸ, ਸ਼ਿਪਿੰਗ ਅਤੇ ਉੱਚ ਸਿੱਖਿਆ ਦੇ ਨਾਲ ਜੁੜੀ 19,850 ਕਰੋੜ ਰੁਪਏ ਤੋਂ ਵੱਧ ਦੀ ਵਿਕਾਸ ਪਰਿਯੋਜਨਾਵਾਂ ਦਾ ਕਰਨਗੇ ਉਦਘਾਟਨ।
Punjab ਦੇ 12 ਜ਼ਿਲ੍ਹਿਆਂ ਵਿੱਚ ਸੰਘਣੀ ਧੁੰਦ ਦਾ ਅਲਰਟ ਜਾਰੀ। ਬਠਿੰਡਾ ਵਿੱਚ 7 ਡਿਗਰੀ ਦਰਜ ਕੀਤਾ ਗਿਆ ਸਭ ਤੋਂ ਘੱਟ ਤਾਪਮਾਨ। ਸੂਬੇ ਵਿੱਚ ਇੱਕ ਹਫ਼ਤੇ ਤੋਂ ਨਹੀਂ ਨਿਕਲੀ ਧੁੱਪ। ਠੰਡ ਅਤੇ ਸੰਘਣੀ ਧੁੰਦ ਦੇ ਬਾਅਦ ਮੌਸਮ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਜਿਹੇ ਮੌਸਮ ਵਿੱਚ ਸੜਕ ਹਾਦਸਿਆਂ ਦੀ ਸੰਭਾਵਨਾ ਵੱਧਦੀ ਹੈ। ਅਜਿਹੇ ਵਿੱਚ ਸਵੇਰੇ ਅਤੇ ਸ਼ਾਮ ਨੂੰ ਜ਼ਿਆਦਾ ਧੁੰਦ ਹੁੰਦੀ ਹੈ, ਉਸ ਸਮੇਂ ਡਰਾਈਵ ਕਰਨ ਤੋਂ ਲੋਕਾਂ ਨੂੰ ਕਰਨਾ ਚਾਹੀਦਾ ਬਚਾਅ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ ਸੱਚ ਕਹੂੰ ਪੰਜਾਬੀ ਚੈਨਲ।